ਸ਼੍ਰੀ ਰਾਮ, ਹਰ ਹਰ ਮਹਾਦੇਵ। 26 ਫਰਵਰੀ ਗੋਪਾਲ ਗੋਧਾਮ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਜਿਹੜਾ ਕਾਰਜਕ੍ਰਮ ਰੱਖਿਆ ਗਿਆ ਵਾ, ਤੇ ਅੱਜ ਮਾਣਯੋਗ ਲਾਡੋਵਾਲ ਟੂਲ ਟੈਕਸ ਦੇ ਮੈਨੇਜਰ ਸਾਹਿਬ ਨੂੰ ਮਿਲ ਕੇ ਨਿਕਲੇ ਆ। ਉਹਨਾਂ ਨੂੰ ਲੈਟਰ ਦਿੱਤੀ ਆ ਵੀ ਜਿਹੜੇ ਭਗਤ ਲਾਡੋਵਾਲ ਟੂਲ ਟੈਕਸ ਤੋਂ ਨਿਕਲਣ, ਵੀ ਉਹਨਾਂ ਤੋਂ ਜਿਹੜਾ ਟੋਲ ਨਾ ਲਿੱਤਾ ਜਾਵੇ, ਤੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਵਾ ਵੀ ਜਿਹੜੇ ਸ਼ਰਧਾਲੂ ਸ਼੍ਰੀ ਗੋਪਾਲ ਗੋਧਾਮ ਮੱਥਾ ਟੇਕਣ ਆਣਗੇ, ਉਹਨਾਂ ਤੋਂ 1 ਰੁਪਏ ਦੀ ਵੀ ਪਰਚੀ ਨਹੀਂ ਲਿੱਤੀ ਜਾਏਗੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਜੀ। ਜਿਸ ਤਰ੍ਹਾਂ ਕਿ 26 ਫਰਵਰੀ ਨੂੰ ਭੋਲੇ ਬਾਬਾ ਦਾ ਸਾਡਾ ਬਹੁਤ ਵੱਡਾ ਦਿਨ ਹੈ ਸ਼ਿਵਰਾਤਰੀ। ਸਾਰੇ ਸ਼ਿਵ ਭਗਤਾਂ ਨੂੰ ਪਹਿਲਾਂ ਤਾਂ ਉਹਦੀਆਂ ਹਾਰਦਿਕ ਵਧਾਈਆਂ ਐਡਵਾਂਸ 'ਚ ਹੀ। ਦੂਸਰਾ, ਲਾਡੋਵਾਲ ਟੋਲ ਟੈਕਸ ਗੋਪਾਲ ਗੋਧਾਮ 'ਚ ਸ਼ਿਵਰਾਤਰੀ ਦਾ ਮਹੋਤਸਵ ਜਿਹੜਾ ਉਹ ਮਨਾਇਆ ਜਾ ਰਿਹਾ ਹੈ, ਤਾਂ ਉਹਦੇ ਵਿੱਚ ਲਾਡੋਵਾਲ ਟੋਲ ਟੈਕਸ ਵਾਲੇ ਨੇ ਸਾਨੂੰ ਸਹਿਯੋਗ ਦਿੱਤਾ ਵੀ ਜਿਹੜੀ ਗੱਡੀ ਲੁਧਿਆਣੇ ਤੋਂ ਤੁਹਾਡੀ ਆਏਗੀ, ਉਹਦਾ ਟੋਲ ਟੈਕਸ ਨਹੀਂ ਲਿੱਤਾ ਜਾਏਗਾ। ਤੇ ਸਾਰੇ ਭਗਤਾਂ ਨੂੰ ਬੇਨਤੀ ਕਰਦੇ ਆ ਵੀ ਆਪਣਾ ਕਾਰਡ ਜਾਂ ਸਾਡੇ ਦੁਆਰਾ ਦਿੱਤਾ ਹੋਇਆ ਪਾਸ ਦਿਖਾ ਕੇ ਤੁਸੀਂ ਇੱਥੋਂ ਉਸ ਦਿਨ ਗੱਡੀ ਆਪਣੀ ਲੰਘਾ ਸਕਦੇ ਹੋ, ਜਿਹਦੇ ਵਿੱਚ 1 ਰੁਪਈਆ ਨਹੀਂ ਦੇਣਾ ਪਊਗਾ। ਹਰ ਹਰ ਮਹਾਦੇਵ।